ਨਾ ਆਪਣੇ ਆਪ ਨਾਲ ਬਣਾਉਂਦੀ ਹੈ, ਦੂਸਰਾ ਬੰਦਾ ਹੈ ਹੀ ਉੱਥੇ ਕੁਝ ਨਹੀਂ। ਪਰ ਜਦੋਂ ਆਪਾਂ ਗੁਰੂ ਦੇ ਨਾਲ ਬੈਠਦੇ ਹਾਂ ਤੇ ਮੈਨੂੰ ਐ ਲੱਗਦਾ ਹੈ ਕਿ ਗੁਰਬਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਸਾਡਾ ਆਪਣੇ ਨਾਲ ਰਿਸ਼ਤਾ ਬਣ ਜਾਵੇ।
ਰੱਬ ਦੀ ਉਦੋਂ ਯਾਦ ਆਉਂਦੀ ਹੈ ਜਦੋਂ ਕੋਈ ਵਿਪਤਾ ਪੈਂਦੀ ਹੈ, ਅੱਗੇ ਪਿੱਛੇ ਤਾਂ ਰੱਬ ਨੂੰ ਆਪਾਂ ਯਾਦ ਹੀ ਨਹੀਂ ਕਰਦੇ।
ਜਿੰਨਾ ਚਿਰ ਤੁਹਾਡੇ ਅੰਦਰ ਇਸਤਰੀ ਦੇ ਗੁਣ ਨਹੀਂ ਆਉਂਦੇ, ਓਨਾ ਚਿਰ ਤੁਸੀਂ ਅਰਦਾਸ ਕਰਨ ਦੇ ਕਾਬਿਲ ਨਹੀਂ ਹੋ ਸਕਦੇ।
ਕਿਸੇ ਨੇ ਨਹੀਂ ਕਿਹਾ ਕਿ ਮੇਰਾ ਨਾਮ ਜਪੋ, ਸਭ ਨੇ ਕਿਹਾ ਕਿ ਉਹ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਰਾਮ, ਉਹਨਾਂ ਸਾਰਿਆਂ ਨੇ ਉੱਪਰ ਉਂਗਲ ਕਰਕੇ ਉੱਪਰ ਨਾਲ ਜੋੜਿਆ।
ਹਾਂਜੀ ਹਾਂ।
ਉੱਪਰ ਕੌਣ ਬੈਠਾ, ਉਹਦੀ ਅਕਾਲ ਸੂਰਤ ਕੀ ਹੈ?
ਜਦੋਂ ਆਪਾਂ ਕੋਈ ਵੀ ਕਰਮ ਕਰਦੇ ਹਾਂ, ਕੋਈ ਮਾੜਾ ਕਰਮ ਵੀ ਕੋਈ ਬੰਦਾ ਵਿਚਾਰਦਾ ਹੈ ਨਾ, ਇੱਕ ਵਾਰੀ ਤੇ ਆਤਮਾ ਹੋਕਾ ਦਿੰਦੀ ਕਿ ਨਾ ਕਰ। ਉਹਨਾਂ ਨੇ ਕੀ ਕਰਤਾ, ਇਸਤਰੀ ਨੂੰ ਪਿੱਛੇ ਰੱਖ ਦਿੱਤਾ ਕਿ ਇਸਤਰੀ ਸਿਰਫ ਕਾਮ ਵਾਸ਼ਨਾ ਦੀ ਪੂਰਤੀ ਵਾਸਤੇ ਹੈ। ਜਿਵੇਂ ਤੁਸੀਂ ਸੇਵਾ ਕਰ ਰਹੇ ਹੋ ਨਾ, ਜਿਵੇਂ ਤੁਸੀਂ ਰੋਗੀਆਂ ਨੂੰ ਦੇਖਦੇ ਹੋ ਤੇ ਤਰਸ ਆਉਂਦਾ ਹੈ ਤੁਹਾਨੂੰ ਕਿ ਜਿਹਨੂੰ ਰੋਗ ਲੱਗਾ ਕਿ ਇਹਦਾ ਇਲਾਜ ਹੋ ਜਾਵੇ ਛੇਤੀ।
ਦਿਲ ਬਾਹਰ ਨੂੰ ਆਉਂਦਾ ਜੀ ਦੇਖ ਕੇ, ਬਿਲਕੁਲ।
ਆਉਂਦਾ ਹੈ ਨਾ। ਇਤਿਹਾਸ ਨੂੰ ਪੜ੍ਹ ਕੇ ਦੇਖੋ, ਉਸ ਤੋਂ ਵੱਡਾ ਦੁੱਖ ਸਾਨੂੰ ਨਹੀਂ ਆ ਸਕਦਾ, ਜਿੱਥੇ ਬੰਦ ਬੰਦ ਕੱਟਿਆ ਜਾ ਰਿਹਾ ਸੀ। ਜਿਵੇਂ ਔਰੰਗਜ਼ੇਬ ਦਾ ਜਦੋਂ ਵਕਤ ਆਇਆ, ਅਖੀਰਲੇ ਟਾਈਮ ਦੇ ਵਿੱਚ ਉਹਨੂੰ ਪਛਤਾਵੇ ਦੇ ਹੰਝੂ ਵਹਾਉਣੇ ਪਏ।
ਬਿਲਕੁਲ।
ਭਾਵੇਂ ਇੱਕ ਗੁਰੂ ਸਾਹਿਬ ਜੀ ਦਾ ਖਤ ਗਿਆ ਸੀ, ਖਤ ਪੜ੍ਹਿਆ, ਪਛਤਾਵਾ ਆਇਆ।
ਤੇ ਕੋਈ ਕਹਿੰਦਾ ਮੈਂ 10 ਵਾਰੀ ਜਪਜੀ ਸਾਹਿਬ ਜੀ ਪੜ੍ਹਦਾ, ਕੋਈ ਕਹਿੰਦਾ ਮੈਂ 20 ਵਾਰੀ ਕਰਦਾ ਪਾਠ, ਕੋਈ ਕਹਿੰਦਾ ਮੈਂ 30 ਵਾਰੀ ਕਰਦਾ, ਉਹਦਾ ਕੀ ਹਿਸਾਬ ਕਿਤਾਬ ਹੈ?
ਜਦੋਂ ਬੰਦੇ ਨੂੰ ਅਹਿਸਾਸ ਹੋ ਜਾਵੇ ਕਿ ਮੈਂ ਐਡਾ ਵੱਡਾ ਪਾਪ ਕੀਤਾ ਨਾ, ਇਹ ਸਭ ਤੋਂ ਵੱਡੀ ਸਜ਼ਾ ਹੈ।
ਕਿ ਬਹੁਤ ਭੈਣਾਂ ਮਤਲਬ ਮੰਦਰ ਗੁਰਦੁਆਰੇ ਜਾਣ ਨੂੰ ਵੀ ਸੋਚਦੀਆਂ ਨੇ ਕਿ ਮਹਾਮਾਰੀ 'ਚ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ, ਪਾਠ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ।
ਹੂੰ ਹੂੰ ਮਸਕੀਨ ਸਾਹਿਬ ਜੀ ਇਹ ਬਚਨ ਕਰਦੇ ਹੁੰਦੇ ਨੇ, ਕਹਿੰਦੇ 84 ਲੱਖ ਦੀ ਜਿਹੜਾ ਗੇੜ ਆਪਾਂ ਗੱਲ ਕਹਿ ਤੇ ਦਿੰਦੇ ਆ, ਪਰ ਇਹ ਬੜੀ ਔਖੀ ਏ। ਮੌਤ ਨੂੰ ਯਾਦ ਕਰੋ ਤੇ ਗੁਰੂ ਨੂੰ ਯਾਦ ਕਰੋ।
ਰੱਬ ਵੀ ਕੌਣ ਉੱਥੇ ਉੱਪਰ ਬੈਠਾ ਹੋਏਗਾ ਕੋਈ, ਜਿਵੇਂ ਆਪਾਂ ਰੱਬ ਦੀ ਪਰਿਭਾਸ਼ਾ ਅਲੱਗ-ਅਲੱਗ ਹੈ, ਉਹ ਇਹ ਕਿਉਂ ਚਾਹੁੰਦਾ ਕਿ ਦੁਨੀਆ ਮੇਰਾ ਨਾਮ ਜਪੇ? ਹਰਪ੍ਰੀਤ ਕੌਰ ਵਾਹਿਨੂਰ ਜੀ, ਜੋ ਇੱਕ female ਕਥਾਵਾਚਕ ਨੇ ਪੰਜਾਬ ਦੇ, ਔਰ ਬਹੁਤ ਸੋਹਣੀ ਪਰਿਭਾਸ਼ਾ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਉਹਨਾਂ ਨੇ ਇਸ ਪੋਡਕਾਸਟ ਦੇ ਵਿੱਚ ਕਰਕੇ ਦਿਖਾਈ ਹੈ। ਆਨੰਦ ਆ ਜਾਊਗਾ ਤੁਹਾਨੂੰ। ਔਰ ਕੀ ਕੀ ਮੁਸ਼ਕਲਾਵਾਂ ਫੇਸ ਕਰਨੀਆਂ ਪੈਂਦੀਆਂ ਨੇ ਇਹ ਇੱਕ female ਗ੍ਰੰਥੀ ਜੀ ਨੂੰ, ਔਰ ਜ਼ਰੂਰ ਸੁਣਿਓ ਮੇਰੇ ਨਾਲ ਇਹ ਪੋਡਕਾਸਟ ਗੁਰਬਾਣੀ ਦੇ ਉੱਤੇ, ਤੇ ਤੁਹਾਨੂੰ ਵਧੀਆ ਲੱਗੂਗਾ। ਆਓ ਜ਼ਿਆਦਾ ਗੱਲਾਂ ਬਾਤਾਂ ਨਹੀਂ, ਇੰਜੋਏ ਕਰਦੇ ਹਾਂ ਇਹ ਐਪੀਸੋਡ ਏਕੇ ਟਾਕ ਸ਼ੋਅ ਤੇ। ਤੇ ਸਾਡਾ ਇਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਤੁਹਾਡਾ ਇੱਕ ਸਬਸਕ੍ਰਾਈਬ ਸਾਡੇ ਲਈ ਮੋਟੀਵੇਸ਼ਨ ਹੈ ਤੇ ਸਾਡੇ ਇਸ ਚੈਨਲ ਨੂੰ ਗਰੋ ਕਰਨ ਦੇ ਵਿੱਚ ਮਦਦ ਕਰਦਾ, ਸੋ that ਅੱਗੇ ਅੱਗੇ ਅਸੀਂ ਤੁਹਾਡੇ ਲਈ ਹੋਰ ਵੱਡੇ ਵੱਡੇ ਗੈਸਟ ਤੇ ਚੰਗੇ ਚੰਗੇ ਗੈਸਟ ਲੈ ਕੇ ਆਈਏ ਜੋ ਤੁਹਾਨੂੰ ਹੋਰ ਜ਼ਿੰਦਗੀ ਜੀਣ ਦਾ ਸਵਾਦ ਆ ਸਕੇ। ਆਜੋ ਸਿੱਧਾ ਪੋਡਕਾਸਟ ਤੇ ਲੈ ਕੇ ਚੱਲਦੇ ਹਾਂ। ਸਵਾਗਤ ਕਰਦੇ ਹਾਂ ਜੀ ਬੀਬੀ ਹਰਪ੍ਰੀਤ ਕੌਰ ਵਾਹਿਨੂਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਹੋ ਭੈਣੇ?
ਹਾਂਜੀ ਵਧੀਆ, ਚੜ੍ਹਦੀ ਕਲਾ ਜੀ।
ਬਹੁਤ ਸ਼ੁਕਰੀਆ ਤੁਸੀਂ ਸਾਨੂੰ ਕੀਮਤੀ ਸਮਾਂ ਦਿੱਤਾ।
ਵੀਰ ਜੀ ਆਪ ਜੀ ਦਾ ਬਹੁਤ ਬਹੁਤ।